ਖਾਲਸਾ ਰਾਜ ਜਿਹੜਾ ਆ, ਉਹ ਇੱਕ ਸੰਕਲਪ ਹੈ, ਉਹ ਇੱਕ ਸਿਧਾਂਤ ਹੈ ਸਾਡਾ ਕਿ ਵੀ ਉਹ ਵੈਸਾ ਰਾਜ ਹੋਵੇ ਜੈਸਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਸੀਗਾ। ਖਾਲਸਾ ਰਾਜ ਇਹ ਨਹੀਂ ਹੈ ਵੀ ਜਿਹਦੇ ਵਿੱਚ ਕੇਵਲ ਜਿਹੜਾ ਅੰਮ੍ਰਿਤਧਾਰੀ ਕੈਬਨਿਟ ਹੋਣ। ਖਾਲਸਾ ਰਾਜ ਇਹ ਹੈ ਵੀ ਜਿੱਥੇ ਮਨੁੱਖਤਾ ਦਾ ਰਾਜ ਹੋਵੇ। ਤੇ ਖਾਲਸਾ ਰਾਜ ਦਾ ਸੰਕਲਪ ਇਹ ਹੈ ਕਿ ਸਮਾਜ ਨੂੰ ਸੁਧਾਰਿਆ ਜਾਵੇ, ਨਾ ਕਿ ਬਦਲਿਆ ਜਾਵੇ। ਅੱਜ ਕੱਲ੍ਹ ਕੀ ਹੁੰਦਾ ਹੈ ਵੀ ਬਹੁਤੇ ਥਾਵਾਂ ਦੇ ਉੱਪਰ ਅਸੀਂ ਕੁਆਂਟੀਟੀ ਤੇ ਫੋਕਸ ਕਰਦੇ ਹਾਂ ਵੀ ਅੰਮ੍ਰਿਤ ਛਕਾ ਦਿਓ। ਅਨਐਜੂਕੇਟਡ ਲੋਕਾਂ ਦੇ ਗਲਾਂ ਦੇ ਵਿੱਚ ਕਿਰਪਾਨਾਂ ਪਾ ਕੇ ਅਸੀਂ ਉਹਨਾਂ ਨੂੰ ਖਾਲਸੇ ਦਾ ਮਤਲਬ ਨਹੀਂ ਸਮਝਾਉਂਦੇ ਵੀ ਖਾਲਸਾ ਹੈ ਕੀ ਚੀਜ਼। ਦੁਆਰਾ ਇੱਕ ਉਹ ਥਾਂ ਆ ਕਿ ਮੁਸਾਫਿਰ ਲਈ ਇੱਕ ਰਾਹ ਜਿੱਥੇ ਉਹ ਰਹਿ ਕੇ ਰਾਤ ਗੁਜ਼ਾਰ ਸਕੇ, ਇੱਕ ਗਰੀਬ ਦੇ ਲਈ ਉਹਦਾ ਛੱਤ ਹੈ, ਤੇ ਤੁਸੀਂ ਕਹੋ ਜਿਹੜਾ ਇੱਕ ਬਿਮਾਰ ਹੈ, ਰੋਗੀ ਹੈ, ਉਹਦੇ ਲਈ ਇੱਕ ਅਰੋਗਤਾ ਦਾ ਕੇਂਦਰ ਹੈ ਜਿੱਥੋਂ ਉਹਨੂੰ ਸੁਵਿਧਾ ਮਿਲ ਸਕੇ, ਤੇ ਇੱਕ ਜਿਹੜਾ ਅਨਐਜੂਕੇਟਡ ਬੰਦਾ ਹੈ ਉਹਦੇ ਲਈ ਉਹ ਐਜੂਕੇਸ਼ਨ ਦਾ ਸਾਧਨ ਹੈ। ਖਾਲਸਾ ਰਾਜ ਦਾ ਸਿਧਾਂਤ ਕੇਵਲ ਇੰਨਾ ਹੈ ਕਿ ਜਿੱਥੇ ਹੱਕ ਸੱਚ ਦੇ ਲੋਕ ਜੀਵਨ ਜੀ ਸਕਣ। ਜਿਹੜੀ ਗੁਰੂ ਅਮਰਦਾਸ ਮਹਾਰਾਜ ਵੇਲੇ ਜਦੋਂ ਅਕਬਰ ਸਿੱਖਾਂ ਦੇ ਦਰਬਾਰ 'ਚ ਆਇਆ ਹੈ ਗੁਰੂ ਸਾਹਿਬ ਦੇ, ਤੇ ਗੁਰੂ ਸਾਹਿਬ ਨੇ ਕਿਹਾ ਪਹਿਲੇ ਪੰਗਤ ਪਾਛੇ ਸੰਗਤ, ਪਹਿਲਾਂ ਤੂੰ ਪੰਗਤ 'ਚ ਬੈਠ। ਤੇ ਤੁਸੀਂ ਵੇਖੋ ਅਕਬਰ ਬਾਦਸ਼ਾਹ ਇੱਕ ਕੌੜੀ ਦੇ ਨਾਲ ਬੈਠ ਕੇ ਲੰਗਰ ਛਕ ਰਿਹਾ, ਤੇ ਗੁਰੂ ਅਮਰਦਾਸ ਮਹਾਰਾਜ ਨੇ ਉਹ ਵੀ ਖਾਲਸਾ ਰਾਜ ਇਹ ਆ। ਖਾਲਸਾ ਰਾਜ ਉਹ ਹੈ ਜਿਹਦੇ ਵਿੱਚ ਕਿਸੇ ਨੂੰ ਕਿਸੇ ਦੀ ਗਲਤੀ ਦਾ ਜੇ ਉਹਨੇ ਕੀਤੀ ਹੈ ਤੇ ਉਹਨੂੰ ਅਹਿਸਾਸ ਦਿਵਾਇਆ ਜਾਵੇ।
ਖਾਲਸਾ ਰਾਜ ਦੀ ਮੰਗ ਕਰਨਾ ਜਾਇਜ਼ ਹੈ ਕਿ ਨਹੀਂ ਜਾਇਜ਼, ਹਿਸਟਰੀ ਕੀ ਕਹਿੰਦੀ ਹੈ?
ਤੁਸੀਂ ਖਾਲਸਾ ਰਾਜ ਹੈ ਕੀ ਪਹਿਲਾਂ ਤਾਂ ਇਹ ਡਿਸਕਸ ਕਰਨਾ ਚਾਹੀਦਾ ਨਾ।
ਹੂੰ।
ਖਾਲਸਾ ਰਾਜ ਜਿਹੜਾ ਆ ਉਹ ਇੱਕ ਸੰਕਲਪ ਹੈ, ਉਹ ਇੱਕ ਸਿਧਾਂਤ ਹੈ ਸਾਡਾ ਕਿ ਵੀ ਉਹ ਵੈਸਾ ਰਾਜ ਹੋਵੇ ਜੈਸਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਸੀਗਾ। ਮਹਾਰਾਜਾ ਰਣਜੀਤ ਸਿੰਘ ਜੀ ਦੀ ਕੈਬਨਿਟ ਵੇਖੋ। ਖਾਲਸਾ ਰਾਜ ਇਹ ਨਹੀਂ ਹੈ ਵੀ ਜਿਹਦੇ ਵਿੱਚ ਕੇਵਲ ਜਿਹੜਾ ਅੰਮ੍ਰਿਤਧਾਰੀ ਕੈਬਨਿਟ ਹੋਣ। ਖਾਲਸਾ ਰਾਜ ਇਹ ਹੈ ਵੀ ਜਿੱਥੇ ਮਨੁੱਖਤਾ ਦਾ ਰਾਜ ਹੋਵੇ। ਜਿਹੜੀ ਸਾਡੇ ਸਿੱਖ ਸਿਧਾਂਤ ਨੇ ਉਹ ਮਨੁੱਖਤਾ ਦੇ ਸਿਧਾਂਤ ਨੇ। ਜੇਕਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸ਼ਹੀਦੀ ਦਿੱਤੀ ਹੈ, ਉਹ ਕੇਵਲ ਇੱਕ ਧਰਮ ਕਰਕੇ ਨਹੀਂ ਦਿੱਤੀ, ਜੋ ਅੱਜ ਕੱਲ੍ਹ ਪ੍ਰਚਾਰਿਆ ਜਾਂਦਾ ਨਾ ਬਹੁਤਾ ਲੈਵਲ ਦੇ ਉੱਪਰ ਕਿ ਜੀ ਉਹਨਾਂ ਨੇ ਤਾਂ ਜੀ ਜਨੇਊ ਪਿੱਛੇ ਸ਼ਹੀਦੀ ਦਿੱਤੀ। ਲੇਕਿਨ ਉਹਨਾਂ ਨੇ ਜਨੇਊ ਪਿੱਛੇ ਸ਼ਹੀਦੀ ਦਿੱਤੀ, ਉਹ ਬਿਲਕੁਲ ਸਹੀ ਗੱਲ ਹੈ ਵੀ ਕਸ਼ਮੀਰੀ ਪੰਡਤਾਂ ਦੇ ਕਰਕੇ ਉਹ ਉਹਨਾਂ ਨੇ ਗਏ ਤੇ ਸ਼ਹੀਦੀ ਦਿੱਤੀ, ਲੇਕਿਨ ਉਹਦੇ ਜਿਹੜੇ ਪਿੱਛੇ ਸਿਧਾਂਤ ਸੀ ਨਾ, ਉਹ ਇੱਕ ਮਨੁੱਖੀ ਅਧਿਕਾਰ ਸੀ। ਤੁਸੀਂ ਵੇਖੋ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਹੜੇ ਜਨੇਊ ਨੂੰ ਨਕਾਰਿਆ, ਨਕਾਰਨ ਤੋਂ ਭਾਵ ਉਹਨਾਂ ਨੇ ਕਿਹਾ, ਉਹਨਾਂ ਨੇ ਜਨੇਊ ਨੂੰ ਇਹ ਨਹੀਂ ਕਿਹਾ ਮੈਂ ਨਹੀਂ ਧਾਰਨ ਕਰਾਂਗਾ, ਉਹਨਾਂ ਨੇ ਕਿਹਾ ਮੈਂ ਜਨੇਊ ਧਾਰਨ ਕਰਾਂਗਾ, ਲੇਕਿਨ ਮੈਂ ਸੱਚ ਦਾ ਜਨੇਊ ਧਾਰਨ ਕਰਾਂਗਾ ਜੋ ਕਦੀ ਟੁੱਟੇਗਾ ਨਹੀਂ। ਠੀਕ ਹੈ, ਤੇ ਉਸੇ ਜਨੇਊ ਦੀ ਰੱਖਿਆ ਲਈ ਜੇ ਗੁਰੂ ਤੇਗ ਬਹਾਦਰ ਮਹਾਰਾਜ ਖੜੇ ਹੋ ਰਹੇ ਨੇ ਤੇ ਉਹ ਇੱਕ ਅਧਿਕਾਰ ਸੀ ਕਿ ਅਸੀਂ ਕਿਸੇ ਨੂੰ ਫੋਰਸ ਨਹੀਂ ਕਰਨਾ। ਲੇਕਿਨ ਇਹ ਹਰ ਕਿਸੇ ਦਾ ਰਾਹ, ਇਹ ਸਪੋਜ਼ ਮੈਂ ਤੁਹਾਨੂੰ ਕੋਈ ਚੰਗੀ ਗੱਲ ਦੱਸ ਰਿਹਾ, It totally depends on you ਕਿ ਤੁਸੀਂ ਉਸ ਨੂੰ ਅਸੈਪਟ ਕਰਨਾ ਹੈ ਜਾਂ ਨਹੀਂ ਕਰਨਾ। ਤੇ ਜਿਸ ਵਕਤ ਮੈਂ ਫੋਰਸ ਕਰਾਂਗਾ ਤੁਹਾਨੂੰ ਕਿ ਮੇਰੀ ਚੀਜ਼ ਹੀ ਸਹੀ ਹੈ ਤੇ ਮੇਰੀ ਚੀਜ਼ ਹੀ ਮੰਨ, ਅਸੀਂ ਅਕਸਰ ਹੀ ਚਾਹੁੰਦੇ ਹਾਂ ਵੀ ਲੋਕ ਸਾਡੇ ਵਾਂਗੂ ਬਣ ਜਾਣ। ਅਸੀਂ ਲੋਕਾਂ ਨੂੰ ਸੁਧਾਰਨ ਦੇ ਲਈ ਨਹੀਂ, ਲੋਕਾਂ ਨੂੰ ਬਦਲਣ ਦੇ ਵਿੱਚ ਲੱਗੇ ਹੋਏ ਹਾਂ। ਤੇ ਖਾਲਸਾ ਰਾਜ ਦਾ ਸੰਕਲਪ ਇਹ ਹੈ ਕਿ ਸਮਾਜ ਨੂੰ ਸੁਧਾਰਿਆ ਜਾਵੇ, ਨਾ ਕਿ ਬਦਲਿਆ ਜਾਵੇ। ਹੁਣ ਤੁਸੀਂ ਹੋ ਸਪੋਜ਼, ਮੈਂ ਇੱਕ ਐਗਜ਼ਾਮਪਲ ਦੇਣਾ, ਜੇ ਤੁਸੀਂ ਕੇਸ ਕਤਲ ਕਰਾਏ ਨੇ, ਮੈਂ ਚਾਹਾਂਗਾ ਤੁਸੀਂ ਪੱਗ ਬੰਨ੍ਹ ਲਓ, ਲੇਕਿਨ ਮੈਨੂੰ ਲੱਗਦਾ ਹੈ ਉਸ ਤੋਂ ਪਹਿਲਾਂ ਜ਼ਰੂਰੀ ਹੈ ਵੀ ਤੁਸੀਂ ਸਿੱਖੀ ਸਿਧਾਂਤ ਨੂੰ ਸਮਝੋ। ਅੱਜ ਕੱਲ੍ਹ ਕੀ ਹੁੰਦਾ ਹੈ ਵੀ ਬਹੁਤੇ ਥਾਵਾਂ ਦੇ ਉੱਪਰ ਅਸੀਂ ਕੁਆਂਟੀਟੀ ਤੇ ਫੋਕਸ ਕਰਦੇ ਹਾਂ ਵੀ ਅੰਮ੍ਰਿਤ ਛਕਾ ਦਿਓ। ਅਨਐਜੂਕੇਟਿਡ ਲੋਕਾਂ ਦੇ ਗਲਾਂ ਦੇ ਵਿੱਚ ਕਿਰਪਾਨਾਂ ਪਾ ਕੇ ਅਸੀਂ ਉਹਨਾਂ ਨੂੰ ਖਾਲਸੇ ਦਾ ਮਤਲਬ ਨਹੀਂ ਸਮਝਾਉਂਦੇ ਵੀ ਖਾਲਸਾ ਹੈ ਕੀ ਚੀਜ਼। ਗੱਲ ਇਹ ਹੈ ਕਿ ਵੀ ਜਿਸ ਵਕਤ ਅਸੀਂ ਆਪਣੇ ਐਜੂਕੇਸ਼ਨ ਦੇ ਉੱਪਰ ਧਿਆਨ ਦੇਣਾ ਸ਼ੁਰੂ ਕਰ ਦਿੱਤਾ, ਜਿਵੇਂ ਤੁਸੀਂ ਖਾਲਸਾ ਰਾਜ ਦੀ ਗੱਲ ਕੀਤੀ ਵੀ ਖਾਲਸਾ ਰਾਜ ਮੰਗਣਾ ਜਾਇਜ਼ ਹੈ। ਖਾਲਸਾ ਰਾਜ ਵਿੱਚ ਕੀ ਹੁੰਦਾ ਸੀ? ਕੋਈ ਵੀ ਧਾਰਮਿਕ ਸਥਾਨ ਖੁੱਲ੍ਹਣਾ ਹੈ। ਅੱਜ ਕੀ ਹੈ, ਪੰਜਾਬ 'ਚ ਸਕੂਲ ਘੱਟ ਤੇ ਧਾਰਮਿਕ ਸਥਾਨ ਜ਼ਿਆਦਾ ਹੈ। ਮੈਂ ਪਟਿਆਲਾ ਸ਼ਹਿਰ 'ਚ ਰਹਿੰਦਾ, ਪਟਿਆਲਾ ਸ਼ਹਿਰ ਦੇ ਵਿੱਚ ਇੰਨੇ ਸਕੂਲ ਨਹੀਂ ਹੈ, ਹੱਦ ਕਿ ਪਟਿਆਲਾ ਇੱਕ ਐਜੂਕੇਸ਼ਨਲ ਹੱਬ ਹੈ ਪੰਜਾਬ ਦਾ। ਪਟਿਆਲਾ 'ਚ ਬਹੁਤ ਸਾਰੇ ਧਾਰਮਿਕ ਸਥਾਨ ਨੇ, ਬਹੁਤ ਸਾਰੇ, ਬਹੁਤ ਖੁਸ਼ੀ ਹੁੰਦੀ ਹੈ। ਲੇਕਿਨ ਕਿਤੇ ਨਾ ਕਿਤੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਉਸ ਵੇਲੇ ਸਥਾਪਿਤ ਕੀਤਾ, ਉਹਦਾ ਇੱਕੋ ਇੱਕ ਕਾਰਨ ਸੀ ਕਿ ਜਿੱਥੇ ਵੀ ਧਾਰਮਿਕ ਸਥਾਨ ਹੋਵੇ ਉਹਦੇ ਨਾਲ ਸਕੂਲ ਹੋਵੇ, ਹਸਪੀਟਲ ਹੋਵੇ। ਮਹਾਨ ਕੋਸ਼ ਵਿੱਚ ਗੁਰਦੁਆਰੇ ਦੀ ਐਂਟਰੀ ਤੁਸੀਂ ਪੜ੍ਹ ਕੇ ਵੇਖੋ, ਗੁਰਦੁਆਰਾ ਇੱਕ ਉਹ ਥਾਂ ਆ ਕਿ ਮੁਸਾਫਿਰ ਲਈ ਇੱਕ ਰਾਹ ਜਿੱਥੇ ਉਹ ਰਹਿ ਕੇ ਰਾਤ ਗੁਜ਼ਾਰ ਸਕੇ, ਇੱਕ ਗਰੀਬ ਦੇ ਲਈ ਉਹਦਾ ਛੱਤ ਹੈ, ਤੇ ਤੁਸੀਂ ਕਹੋ ਜਿਹੜਾ ਇੱਕ ਬਿਮਾਰ ਹੈ, ਰੋਗੀ ਹੈ, ਉਹਦੇ ਲਈ ਇੱਕ ਅਰੋਗਤਾ ਦਾ ਕੇਂਦਰ ਹੈ ਜਿੱਥੋਂ ਉਹਨੂੰ ਸੁਵਿਧਾ ਮਿਲ ਸਕੇ, ਤੇ ਇੱਕ ਜਿਹੜਾ ਅਨਐਜੂਕੇਟਡ ਬੰਦਾ ਹੈ ਉਹਦੇ ਲਈ ਉਹ ਐਜੂਕੇਸ਼ਨ ਦਾ ਸਾਧਨ ਹੈ। ਖਾਲਸਾ ਰਾਜ ਕੇਵਲ ਐਡਾ ਕੁ ਖਾਲਸਾ ਰਾਜ ਕੋਈ ਬਹੁਤ ਹੀ ਵੱਡੀ ਗੱਲ ਨਹੀਂ ਹੈ ਵੀ ਇਹ ਹੋਵੇ ਜਾਂ ਇਹ ਹੋਵੇ। ਖਾਲਸਾ ਰਾਜ ਦਾ ਸਿਧਾਂਤ ਕੇਵਲ ਇੰਨਾ ਹੈ ਕਿ ਜਿੱਥੇ ਹੱਕ ਸੱਚ ਦੇ ਲੋਕ ਜੀਵਨ ਜੀ ਸਕਣ ਤੇ ਆਜ਼ਾਦੀ ਦਾ ਜੀਵਨ ਮਾਣ ਸਕਣ।
ਫਿਰ ਮੰਗਣਾ ਜਾਇਜ਼ ਆ?
ਬਿਲਕੁਲ ਜਾਇਜ਼ ਹੈ। ਤੁਸੀਂ ਵੇਖੋ ਅੱਜ ਕਿੰਨਾ ਜ਼ਿਆਦਾ ਕ੍ਰਾਈਮ ਹੈ ਪੰਜਾਬ 'ਚ, ਹੈਗਾ ਜਾਂ ਨਹੀਂ ਹੈ ਤੁਸੀਂ ਦੱਸੋ?
ਬਹੁਤ ਕ੍ਰਾਈਮ।
ਸ਼ਰੇਆਮ ਕਿਸੇ ਨੂੰ ਵੀ ਕੋਈ ਵੀ ਗੋਲੀ ਮਾਰ ਦਿੰਦਾ, ਕੋਈ ਵੀ ਕਿਸੇ ਨੂੰ ਵੀ ਕੁੱਟ ਦਿੰਦਾ। ਮਹਾਰਾਜਾ ਰਣਜੀਤ ਅੱਜ ਪੰਜਾਬ ਦੇ ਵਿੱਚ ਸਜ਼ਾਵਾਂ ਇੰਨੀਆਂ ਹੋ ਰਹੀਆਂ, ਇੰਨੇ ਥੱਬੇ ਕੇਸਾਂ ਦੇ ਪਏ ਨੇ। ਮਹਾਰਾਜਾ ਰਣਜੀਤ ਸਿੰਘ ਵੇਲੇ ਤੁਸੀਂ ਵੇਖੋ, ਅੱਜ ਤਾਂ ਅਸੀਂ ਬਹੁਤ ਛੋਟੇ ਖਿੱਤੇ 'ਚ ਰਹਿੰਦੇ ਹਾਂ, ਪੰਜਾਬ ਤਾਂ ਬਹੁਤ ਛੋਟਾ ਹੋ ਚੁੱਕਿਆ ਹੈ। ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਤੁਸੀਂ ਵੇਖੋ ਕਿੱਥੋਂ ਦੀ ਕਿੱਥੇ ਤੱਕ, ਹਾਂ ਤੁਸੀਂ ਆ ਸਤਲੁਜ ਤੱਕ, ਮਤਲਬ ਆਪਣਾ ਸਤਲੁਜ ਤੱਕ ਜਿਹੜਾ ਰਾਜ ਸੀ ਕਿੱਥੇ ਤੱਕ ਸੀਗਾ ਤੁਸੀਂ ਵੇਖੋ।
ਖੈਬਰ ਪਖਤੂਨ, ਸ਼ਿਮਲਾ, ਕਾਂਗੜਾ ਜੀ।
ਉਸ ਵੇਲੇ ਇੱਕ ਵੀ ਫਾਂਸੀ ਨਹੀਂ ਹੋਈ ਜੇ। ਤੁਸੀਂ ਵੇਖੋ ਜੇ ਅੱਜ ਇੰਨਾ ਕ੍ਰਾਈਮ ਹੈ। ਖਾਲਸਾ ਰਾਜ ਉਹ ਹੈ ਜਿਹਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਜਾਵੇ। ਜੇ ਤੁਸੀਂ ਚਾਹੁੰਦੇ ਹੋ, ਜਿਵੇਂ ਇੱਕ ਪਿੱਛੇ ਗੱਲ ਆਈ ਜੀ, ਮਹਾਰਾਜਾ ਰਣਜੀਤ ਸਿੰਘ ਕੋਲ ਇੱਕ ਮੁਸਲਮਾਨ ਆਇਆ, ਕਹਿੰਦਾ ਜੀ ਜੇ ਤਾਂ ਕੁਰਾਨ ਤੁਸੀਂ ਪੰਜਾਬੀ 'ਚ ਲਿਖ ਕੇ ਛਾਪ ਦਿੰਦੇ ਤੇ ਜੀ ਇਹ ਜਿਹੜੀ ਗੱਲ ਹੈ ਸੋਸ਼ਲ ਮੀਡੀਆ 'ਤੇ ਪ੍ਰਚਾਰੀ ਜਾਂਦੀ ਹੈ ਅੱਜ ਕੱਲ੍ਹ, ਜੇ ਤੁਸੀਂ ਪੰਜਾਬੀ 'ਚ ਲਿਖ ਕੇ ਛਾਪ ਦਿੰਦੇ ਤੇ ਸਾਰੇ ਮੁਸਲਮਾਨ ਹੋਣੇ ਸੀ। ਕਹਿੰਦੇ ਲੈ ਮੈਂ ਛਾਪ ਦਿੰਦਾ। ਗੱਲ ਇਹ, ਖਾਲਸਾ ਰਾਜ ਨਾ ਸਭ ਨੂੰ ਬਰਾਬਰਤਾ ਦੇ ਨਿਗਾਹ ਨਾਲ ਵੇਖਦਾ ਸੀ। ਅਸੀਂ ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦੇ ਨਾ ਇੱਕ ਅੱਖ ਨਾਲ ਵੇਖਦਾ ਸੀ ਸਾਰਿਆਂ ਨੂੰ। ਖਾਲਸਾ ਰਾਜ ਦਾ ਕਨਸੈਪਟ ਹੀ ਇਹ ਹੈ ਵੀ ਅਸੀਂ ਸਾਰਿਆਂ ਨੂੰ ਇੱਕ ਨਿਗਾਹ ਨਾਲ ਦੇਖੀਏ।
ਜਿਹੜੀ ਗੁਰੂ ਅਮਰਦਾਸ ਮਹਾਰਾਜ ਵੇਲੇ ਜਦੋਂ ਅਕਬਰ ਸਿੱਖਾਂ ਦੇ ਦਰਬਾਰ 'ਚ ਆਇਆ ਹੈ ਗੁਰੂ ਸਾਹਿਬ ਦੇ, ਤੇ ਗੁਰੂ ਸਾਹਿਬ ਨੇ ਕਿਹਾ ਪਹਿਲੇ ਪੰਗਤ ਪਾਛੇ ਸੰਗਤ, ਪਹਿਲਾਂ ਤੂੰ ਪੰਗਤ 'ਚ ਬੈਠ। ਤੇ ਤੁਸੀਂ ਵੇਖੋ ਅਕਬਰ ਬਾਦਸ਼ਾਹ ਇੱਕ ਕੌੜੀ ਦੇ ਨਾਲ ਬੈਠ ਕੇ ਲੰਗਰ ਛਕ ਰਿਹਾ, ਤੇ ਗੁਰੂ ਅਮਰਦਾਸ ਮਹਾਰਾਜ ਨੇ, ਉਹ ਵੀ ਖਾਲਸਾ ਰਾਜ ਆ, ਉਹ ਵੀ ਖਾਲਸਾ ਰਾਜ ਆ ਕਿ ਇੱਕ ਦਿੱਲੀ ਤਖਤ ਦੇ ਬਾਦਸ਼ਾਹ ਨੂੰ ਅਹਿਸਾਸ ਦਿਵਾਇਆ ਕਿ ਤੇਰੀ ਔਕਾਤ ਕੀ ਹੈ, ਕਿ ਜਦੋਂ ਜੇਕਰ ਤੂੰ ਇਸ ਦੁਨੀਆ ਤੋਂ ਜਾਏਗਾ। ਖਾਲਸਾ ਰਾਜ ਉਹ ਵੀ ਹੈ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ਫਰਨਾਮਾ ਘੱਲਿਆ ਔਰੰਗਜ਼ੇਬ ਨੂੰ, ਤੇ ਔਰੰਗਜ਼ੇਬ ਆਪਣੇ ਅਖੀਰ ਵੇਲੇ ਕੀ ਲਿਖਦਾ ਹੈ? ਕਹਿੰਦਾ ਮੈਂ ਸਮਝਦਾ ਕਿ ਦੁਨੀਆ ਤੋਂ ਸਭ ਤੋਂ ਬਦਨਸੀਬ ਜੇ ਗੱਲ ਹੋਵੇ ਤੇ ਉਹ ਹੈ ਕਿ ਕਿਸੇ ਨੂੰ ਰੱਬ ਰਾਜ ਨਾ ਬਖਸ਼ੇ। ਤੇ ਤੁਸੀਂ ਵੇਖੋ ਔਰੰਗਜ਼ੇਬ ਕਹਿੰਦਾ ਮੇਰੀ ਅੱਜ ਉਹਦੀ ਜਿਹੜੀ ਤੁਸੀਂ ਵੇਖੋ ਜਿਹੜੀ ਉਹਦੀ ਬਣੀ ਹੋਈ ਹੈ ਕਬਰ, ਨਹੀਂ ਨਹੀਂ, ਉਹ ਕਬਰ ਦੇ ਉੱਪਰ ਛੱਤ ਨਹੀਂ ਹੈ, ਤੇ ਉਹ ਲਿਖ ਕੇ ਗਿਆ ਸੀ ਕਿ ਜਦੋਂ ਮੈਂ ਜਾਵਾਂ ਤੇ ਮੇਰੇ ਦੋਵੇਂ ਹੱਥ ਬਾਹਰ ਹੋਣ ਕਿ ਮੈਂ ਕੁਝ ਲੈ ਕੇ ਨਹੀਂ ਗਿਆ।
ਲੋਕੀ ਛਿੱਤਰ ਮਾਰਦੇ ਸ਼ਾਇਦ ਕਹਿੰਦੇ।
ਮੇਰੇ ਕਹਿੰਦਾ ਕਬਰ ਦੇ ਕੋਲ ਦਰਖਤ ਵੀ ਨਾ ਲਾਇਆ ਜਾਵੇ ਕਿ ਕਿਤੇ ਛਾਂ ਨਾ ਹੋਵੇ। ਕਹਿੰਦਾ ਮੈਂ ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਮਨਹੂਸ ਸ਼ਖਸ ਗਿਣਦਾ। ਕਾਰਨ ਇਹ ਸੀ ਖਾਲਸਾ ਰਾਜ ਉਹ ਹੈ ਜਿਹਦੇ ਵਿੱਚ ਕਿਸੇ ਨੂੰ ਕਿਸੇ ਦੀ ਗਲਤੀ ਦਾ ਜੇ ਉਹਨੇ ਕੀਤੀ ਹੈ ਤੇ ਉਹਨੂੰ ਅਹਿਸਾਸ ਦਿਵਾਇਆ ਜਾਵੇ। ਖਾਲਸਾ ਰਾਜ ਉਹ ਹੈ ਕਿ ਜਿਹਦੇ ਵਿੱਚ ਸਾਰਿਆਂ ਨੂੰ, ਤੁਸੀਂ ਉਸ ਵੇਲੇ ਵੇਖੋ ਵੀ ਜਿਹੜਾ ਪਾਉਂਡ ਹੈ ਯੂਕੇ ਦਾ, ਪਾਉਂਡ ਸਟਰਲਿੰਗ ਵਾਸ ਜਿਹੜੀ ਹੈ ਸਾਡੇ ਤੋਂ ਕਿੰਨੇ ਜ਼ਿਆਦਾ ਗੁਣਾ ਹੁੰਦਾ ਸੀ। ਅੱਜ ਜਿਹੜਾ ਹੈ ਤੁਸੀਂ ਵੇਖੋ ਲਗਭਗ 100 ਕੁ ਰੁਪਇਆ ਜਿਹੜਾ 1 ਰੁਪਏ ਦਾ ਬਣਦਾ ਹੈ, ਮਤਲਬ ਜਿਹੜਾ 1 ਪਾਉਂਡ ਹੈ, 1 ਪਾਉਂਡ ਹੈ 100 ਕੁ ਰੁਪਏ ਦਾ ਬਣਦਾ ਹੈ। ਉਸ ਵੇਲੇ ਲਗਭਗ ਤੁਸੀਂ ਵੇਖੋ ਇੰਨਾ ਸੀ ਕਿ 25 ਜਾਂ 30 ਤੋਂ ਲੈ ਕੇ ਬਹੁਤ ਸਾਰੇ ਆંકੜੇ ਮਿਲਦੇ ਨੇ ਇਤਿਹਾਸ 'ਚ ਕਿ ਇੱਕ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦਾ ਰੁਪਇਆ ਹੁੰਦਾ ਸੀ, ਸਿੱਕਾ ਹੁੰਦਾ ਸੀ, ਉਹ 25 ਜਾਂ 30 ਪਾਉਂਡ ਦੇ ਬਰਾਬਰ ਹੁੰਦਾ ਸੀ। ਖਾਲਸਾ ਰਾਜ ਉਹ ਸੀ ਕਿ ਅਸੀਂ ਆਪਣੀ ਨੌਜਵਾਨੀ ਦੇ ਉੱਪਰ ਫੋਕਸ ਕਰਨਾ, ਆਪਣੀ ਪੰਜਾਬ ਜਿਹੜੀ ਸਾਡਾ ਇੱਕ ਸਿਧਾਂਤ ਸੀ ਕਿ ਅਸੀਂ ਹਰ ਕਿਸੇ ਚੀਜ਼ ਤੇ ਫੋਕਸ ਕਰਕੇ ਨਾ ਉਹ ਇੱਕ ਇੰਡੀਪੈਂਡੈਂਟ ਰਾਜ ਹੋਵੇ, ਸੱਚ ਦਾ ਰਾਜ ਹੋਵੇ, ਜਿੱਥੇ ਹਰ ਕਿਸੇ ਨੂੰ ਇੱਕ ਆਜ਼ਾਦੀ ਹੋਵੇ।
ਜੀ।